ਲਓ ਵੀ ਸੱਜਣੋ, ਤੁਸੀਂ ਇਹ ਦੇਖ ਰਹੇ ਹੋ ਹਾਲੋਂ। ਹਾਲੋਂ ਇਹ ਪੰਸਾਰੀ ਦੀ ਦੁਕਾਨ ਤੋਂ ਮਿਲ ਜੂਗੀ ਤੁਹਾਨੂੰ। ਬਹੁਤ ਗੁਣਾਕਾਰੀ ਚੀਜ਼ ਆ ਇਹ। ਜਿਹੜੇ ਵੀ ਭਰਾ ਕਹਿੰਦੇ ਆ ਕਿ ਅਸੀਂ ਕਾਫ ਤਿਆਰ ਕਰਨੇ ਆ, ਕੱਟੀ ਆ, ਵੱਛੀ ਆ ਤੇ ਕੱਟਾ ਗਾ, ਕੋਈ ਵੀ ਚੀਜ਼ ਤੁਸੀਂ ਤਿਆਰ ਕਰਨੀ ਚਾਹੁੰਦੇ ਹੋ, ਉਹਦੀ ਉਮਰ ਲਗਭਗ 2 ਮਹੀਨਿਆਂ ਤੋਂ ਪਲੱਸ ਹੋ ਗਈ, ਹਰਾ ਚਾਰਾ ਖਾਣ ਲੱਗ ਗਈ, ਪੱਠੇ ਖਾਣ ਲੱਗ ਗਈ, ਫੀਡ ਖਾਂਦੀ ਹੈਗੀ ਆ ਵਧੀਆ, ਤਾਂ ਤੁਸੀਂ ਉਸ ਕਾਫ ਨੂੰ ਇਹ ਚੀਜ਼ ਦੇਣੀ ਸਟਾਰਟ ਕਰਨੀ ਆ। ਇਹਦੀ ਕਿੰਨੀ ਮਾਤਰਾ ਦੇਣੀ ਆ ਆਪਾਂ, ਕਦੋਂ ਦੇਣੀ ਆ, ਸਾਰੀ ਗੱਲਬਾਤ ਕਰਾਂਗੇ ਵੀਡੀਓ ਦੇ ਵਿੱਚ। ਵੀਡੀਓ ਦੇਖੋ ਐਂਡ ਤੱਕ। ਦੋਸਤੋ, ਇਹ ਤੁਸੀਂ 2 ਕਿਲੋ, 4 ਕਿਲੋ, 5 ਕਿਲੋ ਜਿੰਨੀ ਮਰਜ਼ੀ ਲਿਆ ਕੇ ਤੁਸੀਂ ਮਿਕਸੀ ਦੇ ਨਾਲ ਪੀਸ ਕੇ ਇਹਨੂੰ ਰੱਖ ਲਿਓ ਤੁਸੀਂ ਪਾਊਡਰ ਬਣਾ ਕੇ ਇਹਦਾ। ਜਦੋਂ ਵੀ ਤੁਸੀਂ ਪਸ਼ੂ ਨੂੰ ਫੀਡ ਪਾਉਣੇ ਆ ਸ਼ਾਮ ਦੇ ਟਾਈਮ, ਉਦੋਂ ਤੁਸੀਂ 50 ਗ੍ਰਾਮ ਇੱਕ ਕਾਫ ਨੂੰ 2 ਮਹੀਨਿਆਂ ਤੋਂ ਜਿਹੜਾ ਪਲੱਸ ਦਾ, ਉਹਨੂੰ ਤੁਸੀਂ 50 ਗ੍ਰਾਮ ਹਾਲੋਂ ਦਾ ਪਾਊਡਰ, 25 ਗ੍ਰਾਮ ਹਲਦੀ ਵਿੱਚ ਮਿਕਸ ਕਰਨੀ ਹੈ ਇਹਦੇ ਤੇ 50 ਗ੍ਰਾਮ ਹੀ ਸਰੋਂ ਦਾ ਤੇਲ। ਤੁਸੀਂ ਇਹ ਤਿੰਨੇ ਚੀਜ਼ਾਂ ਮਿਕਸ ਕਰਕੇ ਫੀਡ ਦੇ ਵਿੱਚ ਸ਼ਾਮ ਨੂੰ ਤੁਸੀਂ ਪਸ਼ੂ ਨੂੰ ਪਾਉਂਦੇ ਰਹੋਗੇ, ਤੁਹਾਡਾ ਕਾਫ ਇੰਨੀ ਜਲਦੀ ਤਿਆਰ ਹੋਊਗਾ, ਉਹ 16-17 ਮਹੀਨਿਆਂ ਦੇ ਵਿੱਚ ਗੱਭਣ ਹੋਣ ਦੇ ਯੋਗ ਹੋ ਜੂ। ਜੇ ਝੋਟੀ ਆ, ਵਹਿੜ ਆ, ਤੇ ਜੇ ਵਹਿੜ ਆ ਤਾਂ ਵਹਿੜ ਤਾਂ 11 ਮਹੀਨਿਆਂ ਦੇ ਵਿੱਚ, 12 ਦੇ ਮਹੀਨਿਆਂ ਦੇ ਵਿੱਚ ਜਿਹੜੀ ਗੱਭਣ ਹੋਣ ਦੇ ਯੋਗ ਹੋ ਜੂ। ਇੰਨੀ ਛੇਤੀ ਇਹਦੇ ਨਾਲ weight ਵੱਧਦਾ। ਜਿਵੇਂ ਕਿ ਹੁਣ ਗਰਮੀ ਆ, ਅੱਗੇ ਆਉਂਦੀ ਆ ਸਰਦੀ, ਸਰਦੀ ਦੇ ਵਿੱਚ ਜਾ ਕੇ ਤੁਸੀਂ ਇਹਦਾ ਰਿਜ਼ਲਟ ਬਾ ਕਮਾਲ ਦੇਖੋਗੇ। ਇਹ ਚੀਜ਼ ਤੁਸੀਂ ਵਰਤ ਕੇ ਦੇਖੋ ਕਿਸਾਨ ਦੋਸਤੋ, ਤੁਹਾਨੂੰ ਕੋਈ ਵੀ ਲੀਟਰ ਪਾਊਡਰ ਚਾਰਨ ਦੀ ਜ਼ਰੂਰਤ ਨਹੀਂ ਪੈਣੀ, ਖਰਚਾ ਵਾਧੂ ਦਾ ਕਰਨ ਦੀ ਲੋੜ ਨਹੀਂ ਪੈਣੀ। ਕੱਲੀ ਤੁਸੀਂ ਫੀਡ ਖੁਰਾਕ ਦੇਣੀ ਹੈ ਤੇ ਨਾਲ ਤੁਸੀਂ ਇਹ ਤਿੰਨ ਚੀਜ਼ਾਂ ਐਡ ਕਰ ਲਿਓ ਤੇ ਵਾ ਕਮਾਲ ਰਿਜ਼ਲਟ ਮਿਲਦੇ ਆ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।